ਕੀ ਤੁਸੀਂ ਵੀ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣ ਕਾਰਨ ਆਪਣੀ ਨੀਂਦ ਖਰਾਬ ਕਰ ਰਹੇ ਹੋ ਜਾਂ ਦਿਨ ਵੇਲੇ ਕੰਮ ਛੱਡ ਕੇ ਬਾਰ-ਬਾਰ ਬਾਥਰੂਮ ਜਾਣਾ ਪੈਂਦਾ ਹੈ? ਅਸੀਂ ਅਕਸਰ ਇਸ ਨੂੰ ਬੁਢਾਪੇ ਦੀ ਨਿਸ਼ਾਨੀ ਜਾਂ ਮਾਮੂਲੀ ਸਮੱਸਿਆ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਆਯੁਰਵੇਦ ਅਨੁਸਾਰ ਇਹ ਤੁਹਾਡੇ ਸਰੀਰ ਵਿੱਚ ਆਏ ਗੰਭੀਰ ਅਸੰਤੁਲਨ ਦਾ ਸੰਕੇਤ ਹੈ, ਜਿਸ ਨੂੰ ਬਹੁਮੂਤਰ ਜਾਂ ਪ੍ਰਮੇਹ ਕਿਹਾ ਜਾਂਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੀ ਰਸੋਈ ਵਿੱਚੋਂ 5 ਅਜਿਹੇ ਸ਼ਕਤੀਸ਼ਾਲੀ ਆਯੁਰਵੈਦਿਕ ਨੁਸਖੇ ਲੈ ਕੇ ਆਏ ਹਾਂ, ਜੋ ਨਾ ਸਿਰਫ ਇਸ ਸਮੱਸਿਆ ਨੂੰ ਰੋਕਣਗੇ ਬਲਕਿ ਜੜ੍ਹ ਤੋਂ ਖਤਮ ਕਰਨਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅਖੀਰ ਵਿੱਚ ਅਸੀਂ ਇੱਕ ਖਾਸ ਯੋਗ ਆਸਣ ਵੀ ਦੱਸਾਂਗੇ। ਸਭ ਤੋਂ ਪਹਿਲਾਂ ਕਾਰਨ ਸਮਝਦੇ ਹਾਂ। ਆਯੁਰਵੇਦ ਮੁਤਾਬਕ ਸਾਡਾ ਪਿਸ਼ਾਬ ਸਿਸਟਮ ਜਾਣੀ ਕਿ ਯੂਰੀਨਰੀ ਸਿਸਟਮ ਤਿੰਨ ਦੋਸ਼ਾਂ ਤੇ ਨਿਰਭਰ ਕਰਦਾ ਹੈ। ਜਦੋਂ ਇਹ ਵਿਗੜਦੇ ਹਨ ਤਾਂ ਬਿਮਾਰੀ ਲੱਗਦੀ ਹੈ। ਪਹਿਲਾ ਹੈ ਵਾਤ ਦੋਸ਼। ਜਦੋਂ ਸਰੀਰ ਵਿੱਚ ਵਾਤ ਜਾਣੀ ਹਵਾ ਵੱਧਦੀ ਹੈ ਤਾਂ ਬਲੈਡਰ ਕਮਜ਼ੋਰ ਹੋ ਜਾਂਦਾ ਹੈ ਅਤੇ ਪਿਸ਼ਾਬ ਰੋਕਣ ਦੀ ਤਾਕਤ ਘਟ ਜਾਂਦੀ ਹੈ। ਇਹ ਜ਼ਿਆਦਾਤਰ ਬਜ਼ੁਰਗਾਂ ਵਿੱਚ ਹੁੰਦਾ ਹੈ। ਦੂਜਾ ਹੈ ਕਫ ਦੋਸ਼। ਜੇਕਰ ਤੁਹਾਨੂੰ ਸ਼ੂਗਰ ਹੈ ਜਾਂ ਮੋਟਾਪਾ ਹੈ ਤਾਂ ਕਫ ਵਧਣ ਕਾਰਨ ਪਿਸ਼ਾਬ ਗੰਧਲਾ ਅਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਆਉਂਦਾ ਹੈ। ਤੀਜਾ ਹੈ ਪਿੱਤ ਦੋਸ਼। ਜੇਕਰ ਪਿਸ਼ਾਬ ਵਿੱਚ ਜਲਣ ਹੈ ਤਾਂ ਇਹ ਗਰਮੀ ਵਧਣ ਕਾਰਨ ਹੈ। ਹੁਣ ਆਪਾਂ ਸਭ ਤੋਂ ਪਹਿਲੇ ਨੁਸਖੇ ਦੀ ਗੱਲ ਕਰਦੇ ਹਾਂ, ਤਿਲ ਤੇ ਗੁੜ। ਇਹ ਸਭ ਤੋਂ ਕਾਰਗਰ ਨੁਸਖਾ ਹੈ। ਤਿਲਾਂ ਵਿੱਚ ਭਰਪੂਰ ਕੈਲਸ਼ੀਅਮ ਅਤੇ ਜ਼ਿੰਕ ਹੁੰਦਾ ਹੈ, ਜੋ ਬਲੈਡਰ ਦੀਆਂ ਮਾਸਪੇਸ਼ੀਆਂ ਨੂੰ ਤਾਕਤ ਦਿੰਦੇ ਹਨ। ਇੱਕ ਚਮਚ ਕਾਲੇ ਜਾਂ ਚਿੱਟੇ ਤਿਲ ਭੁੰਨ ਲਵੋ ਅਤੇ ਇਸ ਨੂੰ ਇੱਕ ਚਮਚ ਪੁਰਾਣੇ ਗੁੜ ਨਾਲ ਮਿਲਾ ਕੇ ਰੋਜ਼ਾਨਾ ਸਵੇਰੇ ਸ਼ਾਮ ਖਾਓ। ਇਹ ਸਰਦੀਆਂ ਵਿੱਚ ਅਤੇ ਬਜ਼ੁਰਗਾਂ ਲਈ ਰਾਮਬਾਣ ਹੈ। ਨੁਸਖਾ ਨੰਬਰ 2, ਨਿਸ਼ਾ ਆਮਲਕੀ ਜਾਣੀ ਕਿ ਆਂਵਲਾ ਅਤੇ ਹਲਦੀ। ਜੇਕਰ ਤੁਹਾਨੂੰ ਸ਼ੂਗਰ ਕਾਰਨ ਬਾਰ-ਬਾਰ ਪਿਸ਼ਾਬ ਆਉਂਦਾ ਹੈ ਤਾਂ ਇਹ ਨੁਸਖਾ ਤੁਹਾਡੇ ਲਈ ਹੈ। ਬਰਾਬਰ ਮਾਤਰਾ ਵਿੱਚ ਔਲੇ ਦਾ ਪਾਊਡਰ ਅਤੇ ਹਲਦੀ ਮਿਲਾ ਲਵੋ। ਰੋਜ਼ਾਨਾ ਅੱਧਾ ਚਮਚ ਸਵੇਰੇ ਖਾਲੀ ਪੇਟ ਕੋਸੇ ਪਾਣੀ ਨਾਲ ਲਵੋ। ਇਹ ਸ਼ੂਗਰ ਵੀ ਕੰਟਰੋਲ ਕਰੇਗਾ ਅਤੇ ਪਿਸ਼ਾਬ ਦੀ ਸਮੱਸਿਆ ਨੂੰ ਵੀ ਕੰਟਰੋਲ ਕਰੇਗਾ। ਨੁਸਖਾ ਨੰਬਰ 3, ਭੁੰਨੇ ਹੋਏ ਛੋਲੇ ਅਤੇ ਗੁੜ। ਕੀ ਤੁਹਾਨੂੰ ਪਤਾ ਹੈ ਕਿ ਭੁੰਨੇ ਹੋਏ ਛੋਲੇ ਸਰੀਰ ਦਾ ਵਾਧੂ ਪਾਣੀ ਸੋਖ ਲੈਂਦੇ ਹਨ? ਰੋਜ਼ਾਨਾ ਸ਼ਾਮ ਨੂੰ ਇੱਕ ਮੁੱਠੀ ਭੁੰਨੇ ਹੋਏ ਛੋਲੇ ਗੁੜ ਨਾਲ ਖਾਓ। ਇਹ ਰਾਤ ਨੂੰ ਬਾਰ-ਬਾਰ ਉੱਠਣ ਦੀ ਸਮੱਸਿਆ ਤੋਂ ਛੁਟਕਾਰਾ ਦਿਵਾਏਗਾ। ਨੁਸਖਾ ਨੰਬਰ 4, ਮੇਥੀ ਦਾਣਾ। ਮੇਥੀ ਦਾ ਸੁਭਾਅ ਖੁਸ਼ਕ ਹੁੰਦਾ ਹੈ। ਇੱਕ ਚਮਚ ਮੇਥੀ ਦਾਣਾ ਰਾਤ ਨੂੰ ਭਿਉਂ ਦਿਓ, ਸਵੇਰੇ ਪਾਣੀ ਪੀਓ ਅਤੇ ਦਾਣੇ ਚਬਾ ਕੇ ਖਾਓ। ਇਹ ਸਰੀਰ ਦੀ ਵਾਧੂ ਨਮੀ ਨੂੰ ਸੁਕਾ ਦਿੰਦੀ ਹੈ। ਨੁਸਖਾ ਨੰਬਰ 5, ਜੀਰਾ ਅਤੇ ਮਿਸ਼ਰੀ। ਜੇਕਰ ਪਿਸ਼ਾਬ ਵਿੱਚ ਜਲਣ ਹੋਵੇ ਤਾਂ ਗਰਮ ਚੀਜ਼ਾਂ ਨਾ ਖਾਓ। ਉਸ ਸਮੇਂ ਜੀਰੇ ਦਾ ਪਾਣੀ ਮਿਸ਼ਰੀ ਮਿਲਾ ਕੇ ਪੀਓ। ਇਹ ਪਿੱਤ ਦੀ ਗਰਮੀ ਨੂੰ ਸ਼ਾਂਤ ਕਰੇਗਾ। ਨੁਸਖੇ ਤਾਂ ਹੀ ਕੰਮ ਕਰਨਗੇ ਜੇਕਰ ਤੁਸੀਂ ਪਰਹੇਜ਼ ਰੱਖੋਗੇ। ਚਾਹ, ਕੌਫੀ ਅਤੇ ਸ਼ਰਾਬ ਬਿਲਕੁਲ ਬੰਦ ਕਰੋ, ਕਿਉਂਕਿ ਇਹ ਡਾਈਯੂਰੈਟਿਕ ਹਨ, ਜਾਣੀ ਪਿਸ਼ਾਬ ਵਧਾਉਂਦੇ ਹਨ। ਰਾਤ ਨੂੰ ਦਹੀਂ ਖਾਣਾ ਬੰਦ ਕਰੋ, ਇਹ ਸਰੀਰ ਦੇ ਚੈਨਲ ਬੰਦ ਕਰਦਾ ਹੈ। ਖਾਣੇ ਵਿੱਚ ਜੌਂ ਦੀ ਵਰਤੋਂ ਵਧਾਓ। ਜੌਂ ਦਾ ਪਾਣੀ ਬਲੈਡਰ ਲਈ ਸਭ ਤੋਂ ਵਧੀਆ ਟੌਨਿਕ ਹੈ। ਸ਼ਾਮ 6 ਵਜੇ ਤੋਂ ਬਾਅਦ ਪਾਣੀ ਪੀਣਾ ਘੱਟ ਕਰ ਦਿਓ। ਆਪਣੀ ਜੀਵਨ ਸ਼ੈਲੀ ਵਿੱਚ ਇੱਕ ਛੋਟਾ ਜਿਹਾ ਬਦਲਾਅ ਕਰੋ। ਰੋਜ਼ਾਨਾ ਨਹਾਉਣ ਤੋਂ ਪਹਿਲਾਂ ਕੋਸੇ ਤੇਲ ਦੇ ਤੇਲ ਨਾਲ ਪੇਟ ਦੇ ਹੇਠਲੇ ਹਿੱਸੇ ਦੀ ਮਾਲਿਸ਼ ਕਰੋ। ਇਹ ਕਮਜ਼ੋਰ ਪੈ ਚੁੱਕੀਆਂ ਮਾਸਪੇਸ਼ੀਆਂ ਨੂੰ ਮੁੜ ਸੁਰਜੀਤ ਕਰਦਾ ਹੈ। ਇਸ ਤੋਂ ਇਲਾਵਾ ਕੀਗਲ ਕਸਰਤ ਜਾਂ ਮੂਲ ਬੰਧ ਲਾਉਣਾ ਸਿੱਖੋ। ਇਸ ਵਿੱਚ ਪਿਸ਼ਾਬ ਵਾਲੀ ਜਗ੍ਹਾ ਦੀਆਂ ਮਾਸਪੇਸ਼ੀਆਂ ਨੂੰ ਅੰਦਰ ਖਿੱਚਣਾ ਅਤੇ ਛੱਡਣਾ ਹੁੰਦਾ ਹੈ। ਇਹ ਬਲੈਡਰ ਦਾ ਕੰਟਰੋਲ ਵਾਪਸ ਲਿਆਉਣ ਲਈ ਦੁਨੀਆ ਦੀ ਸਭ ਤੋਂ ਵਧੀਆ ਕਸਰਤ ਹੈ। ਸੋ ਇਹ ਸਨ ਆਯੁਰਵੇਦ ਦੇ ਅਨਮੋਲ ਨੁਸਖੇ। ਜੇਕਰ ਤੁਹਾਨੂੰ ਵਾਤ ਦੀ ਸਮੱਸਿਆ ਹੈ ਤਾਂ ਤਿਲ ਤੇ ਗੁੜ ਲਵੋ, ਜੇਕਰ ਸ਼ੂਗਰ ਹੈ ਤਾਂ ਆਂਵਲਾ ਤੇ ਹਲਦੀ ਲਵੋ, ਪਰ ਯਾਦ ਰੱਖੋ, ਜੇਕਰ ਪਿਸ਼ਾਬ ਵਿੱਚ ਖੂਨ ਆਵੇ ਜਾਂ ਦਰਦ ਬਹੁਤ ਜ਼ਿਆਦਾ ਹੋਵੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜੇਕਰ ਤੁਹਾਡੀ ਕੋਈ ਸਮੱਸਿਆ ਹੈ ਜਿਹਦੇ ਉੱਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਕਮੈਂਟ ਵਿੱਚ ਲਿਖੋ। ਬਹੁਤ ਬਹੁਤ ਧੰਨਵਾਦ।